ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel brother dairy farm 'ਚ। ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈ ਜਾਂਦਾ। ਅੱਜ ਦੀ ਵੀਡੀਓ 'ਚ ਸਾਹਮਣੇ ਸਕਰੀਨ ਤੇ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ, ਫੋਰ ਸੇਲ ਆ। ਬਾਕੀ ਪ੍ਰੋਪਰ ਜਿਹੜੀ ਇਹਦੀ ਡਿਟੇਲ ਆ ਉਹ ਆਪਾਂ ਬਾਈ ਤੋਂ ਲੈ ਕੇ ਦੇ ਦਿੰਨੇ ਆ। ਇੱਕ ਦੋਸਤੋ ਨਾਲ ਆ ਛੋਟੀ ਕੱਟੀ ਆ, ਇਹ ਵੀ ਬਾਈ ਨੇ ਵਿਕਾਊ ਕਰਤੀ ਵੀ ਆ ਤੇ ਪ੍ਰੋਪਰ ਜਾਣਕਾਰੀ ਜਿਹੜੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਆਓ ਕਰਦੇ ਆ ਗੱਲਬਾਤ, ਲੈ ਕੇ ਦਿੰਨੇ ਆ ਡਿਟੇਲ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਂ ਕੀ ਹੈ ਬਾਈ?
ਨਾਮ ਮਾਨਕ ਹੀ ਕਹਿੰਦੇ ਬਾਈ ਪਿੰਡ 'ਚ ਮੈਨੂੰ।
ਠੀਕ ਹੈ ਜੀ। ਤੇ ਝੋਟੀ ਘਰ ਦੀ ਆਪਣੀ?
ਘਰ ਦੀ ਬਾਈ, ਹਾਂ, ਘਰ ਦੀ ਝੋਟੀ ਆ।
ਠੀਕ ਹੈ ਜੀ। ਤੇ ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਬਾਈ ਦੋ ਦੰਦ ਹੋ ਗਈ ਹੁਣ।
ਠੀਕ ਆ, ਦੋ ਦੰਦ ਹੋ ਗਈ।
ਹੂੰ ਹੂੰ
ਠੀਕ ਹੈ ਜੀ। ਤੇ ਇਹ ਮੇਲੇ ਤੇ ਵੀ ਪਾਈ ਸੀ?
ਮੇਲੇ, ਹਾਂ ਬਾਈ, ਚੜੈਕ ਮੇਲੇ ਫਸਟ ਆਈ ਹੈ ਇਹ।
ਠੀਕ ਹੈ ਜੀ, ਚੜੈਕ ਮੇਲੇ ਤੋਂ ਫਸਟ ਆਈ ਸੀ।
ਹਾਂਜੀ, 2024 ਚ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਟੀਕਾ ਟੂਕਾ ਭਰਿਆ ਵਾ ਕੋਈ ਕਿ
ਇੱਕ ਵਾਰੀ ਭਰਾਈ, ਉਦੋਂ ਵੀ ਰਹੀ ਨਹੀਂ, ਮੈਂ ਕਹਿੰਦਾ ਹੁਣ ਹੀਟ 'ਚ ਫੇਰ ਆ ਦੁਬਾਰਾ ਅੱਜ।
ਠੀਕ ਹੈ ਜੀ, ਅੱਜ ਇਹ ਹੀਟ ਚ ਆ।
ਹਾਂ, ਹੀਟ 'ਚ ਆ।
ਠੀਕ ਆ, ਦੇਖ ਸਕਦੇ ਆ ਦੋਸਤੋ, ਬਿਲਕੁਲ ਗੁਲਾਬੀ ਮਣਕੀ ਅੱਖ ਆ। ਬਾਕੀ ਸਿੰਗਾਂ ਸਾਜਾਂ ਦੀ ਬਹੁਤ ਸੋਹਣੀ ਆ।
ਬਾਕੀ ਹੁਣ ਆਪਾਂ ਸਰਟੀਫਿਕੇਟ ਸਾਰਾ ਕੁਝ।
ਹਾਂ, ਬਾਕੀ ਬਾਈ ਕਹਿੰਦਾ ਵੀ ਪ੍ਰੋਪਰ ਜਿਹੜਾ ਇਹਦੀ ਡਿਟੇਲ ਆ ਉਹ ਤੁਸੀਂ ਫੋਨ ਕਰਕੇ ਪੁੱਛ ਸਕਦੇ ਆ। ਬਾਕੀ ਦੰਦ ਵੀ ਦੇਖ ਸਕਦੇ ਆ ਤੁਸੀਂ, ਦੋ ਦੰਦ ਆ। ਤੇ ਬਾਕੀ ਤੋਰ ਕੇ ਵਿਖਾਉਣੇ ਆ ਦੋਸਤੋ ਤੁਹਾਨੂੰ। ਖੋਲੀ ਬਾਈ ਮਾੜਾ ਜਿਹਾ। ਤੇ ਚੰਗੀ ਝੋਟੀ ਆ ਦੋਸਤੋ, ਚੜੈਕ ਮੇਲੇ ਤੇ ਪਾਈ ਸੀ ਬਾਈ ਨੇ, ਉੱਥੇ ਜਿਹੜੀ ਇਹ ਫਸਟ ਪੋਜੀਸ਼ਨ ਹਾਸਲ ਕੀਤੀ ਸੀ ਇਹਨੇ। ਤੇ ਅੱਜ ਬਾਕੀ ਇਹ ਹੀਟ 'ਚ ਵੀ ਆਈ ਹੋਈ ਆ। ਤੇ ਵੈਸੇ ਤਾਂ ਬਾਈ ਕਹਿੰਦਾ ਵੀ ਆਪਾਂ ਇਹਦੀ AI ਕਰਾ ਦੇਣੀ ਆ ਅੱਜ। ਤੇ ਬਾਕੀ ਜੇ ਉਦੋਂ ਪਹਿਲਾਂ ਕਿਸੇ ਨਾਲ ਸੌਦਾ ਬਣਦਾ, ਗੱਲਬਾਤ, ਅਗਲੇ ਨੇ ਆਪਦੀ ਮਰਜ਼ੀ ਨਾਲ ਸੀਮਨ ਲਵਾਉਣਾ ਤਾਂ ਉਹ ਗੱਲਬਾਤ ਕਰ ਸਕਦਾ।
ਬਸ ਬਸ।
ਦੇਖ ਸਕਦੇ
ਬਸ ਬਸ, ਫੜ ਜਾ ਬਸ।
ਦੇਖ ਸਕਦੇ ਆ ਦੋਸਤੋ, ਇਹ ਥੋੜਾ ਜਿਹਾ ਵੈਸੇ ਠੰਡੀ ਸੀਲ ਪੂਰੀ ਆ, ਅੱਜ ਹੀਟ 'ਚ ਕਰਕੇ ਥੋੜਾ ਜਿਹਾ ਤਾਂ ਕਰਦੀ ਆ। ਬਾਕੀ ਦੇਖ ਸਕਦੇ ਆ, ਪੂਰੀ ਚੰਗੀ ਝੋਟੀ ਆ। ਤੇ ਬਾਈ ਕੋਲੇ ਦੋ ਹੀ ਜਾਨਵਰ ਆ ਤੇ ਦੋਨੇ ਹੀ ਸੇਲ ਆ। ਬਾਕੀ ਥਣ ਥੁਣ ਤੁਹਾਨੂੰ ਰੋਕ ਕੇ ਦਿਖਾ ਦਿੰਨੇ ਆ, ਦੇਖ ਸਕਦੇ ਆ।
ਹਟ ਜਾ।
ਕੱਲਾ ਕੱਲਾ ਥਣ ਆ ਦੋਸਤੋ। ਬਾਕੀ ਜਿਹੜੀ ਝੋਲ ਚੰਗੀ ਕੱਢੂਗੀ ਝੋਟੀ, ਦੁੱਧ ਚੰਗਾ ਦੇਣ ਦੀ ਉਮੀਦ ਆ ਪਹਿਲੇ ਸੂਏ। ਬਾਕੀ ਦੇਖ ਸਕਦੇ ਆ ਫੇਸ ਕੁਆਲਿਟੀ, ਪ੍ਰੋਪਰ ਨੀਲੀ ਰਾਵੀ ਚ ਪੈਂਦੀ ਆ। ਤੇ ਬਾਈ ਇਹਦਾ ਮੁੱਲ ਕੀ ਹੋਊ ਜੀ?
ਮੁੱਲ ਵਾ ਜਾਇਜ਼ ਆ, ਕੋਈ ਚੈਂਪੀਅਨ ਨਾਲ ਮੁੱਲ ਹੀ ਹੋਣਾ ਬਈ, ਕੋਈ ਐਵੇਂ ਨਾ ਲਾਵੇ ਫੋਨ ਵੀ।
ਠੀਕ ਹੈ ਜੀ।
ਐਵੇਂ ਰੇਟ ਪੁੱਛਣ ਦਾ ਮਾਰਾ ਫੋਨ ਜਾਵੇ।
ਠੀਕ ਹੈ। ਮੁੱਲ ਫੋਨ ਤੇ ਹੀ ਹੋਊਗਾ।
ਹੁਣ ਮੁੱਲ ਫੋਨ ਤੇ ਹੋਊਗਾ।
ਠੀਕ ਹੈ, ਦੇਖ ਸਕਦੇ ਆ ਦੋਸਤੋ, ਮੁੱਲ ਬਾਈ ਕਹਿੰਦਾ ਫੋਨ ਤੇ ਹੋਊਗਾ ਤੇ ਹੋਊਗਾ ਇਹਦੀ ਬਰੀਡ ਦੇ ਹਿਸਾਬ ਨਾਲ ਮੁੱਲ। ਤੇ ਬਾਕੀ ਜ਼ਿਆਦਾ ਥੋੜੇ ਪੈਸੇ ਲਾਉਣ ਵਾਲਾ ਬਾਈ ਬੇਸ਼ੱਕ ਫੋਨ ਨਾ ਲਾਵੇ। ਤੇ ਬਾਕੀ ਆ ਕੱਟੀ ਬਾਰੇ ਕਰਦੇ ਹਾਂ ਗੱਲਬਾਤ। ਬਾਈ ਆ ਕੱਟੀ ਕਿੰਨੇ ਟਾਈਮ ਦੀ ਹੈ?
ਇਹ ਮੇਰਾ 1.5 ਸਾਲ ਦੀ ਹੋ ਕੱਟੀ ਯਾਰ।
ਠੀਕ ਆ, 1.5 ਸਾਲ ਦੀ। ਠੀਕ ਹੈ ਜੀ। ਤੇ ਇਹਦਾ ਕਿੰਨੇ ਪੈਸੇ ਲੈਣੇ ਆ ਜੀ?
ਇਹ ਮੁੱਲ ਫੋਨ ਤੇ ਕਰਦੇ ਆਪਾਂ।
ਠੀਕ ਹੈ, ਇਹਦਾ ਵੀ ਫੋਨ ਤੇ। ਬਾਕੀ ਦੇਖ ਸਕਦੇ ਆ ਥਣ ਥੁਣ ਇਹਦੇ ਵੀ ਚਾਰ ਹੀ ਆ, ਕੱਲੇ ਕੱਲੇ ਥਣ ਆ। ਦੇਖ ਸਕਦੇ ਆ ਅੱਖਾਂ ਉੱਖਾਂ ਬਿਲਕੁਲ ਨੀਲੀਆਂ, ਨੀਲੀ ਰਾਵੀ ਚ ਇਹ ਪੈ ਜਾਂਦੀ ਆ। ਦੇਖ ਸਕਦੇ ਆ ਦੋਸਤੋ, ਪੂਰੇ ਚੰਗੇ ਜਾਨਵਰ ਆ ਬਾਈ ਦੇ, ਜਰੂਰ ਕੰਟੈਕਟ ਕਰਿਓ।
ਸਾਰਾ ਕੁਝ ਦਿਖਾਵਾਂਗੇ, ਨਹੀਂ ਗੱਲ।
ਸਰਟੀਫਿਕੇਟ ਬਾਈ ਕਹਿੰਦਾ ਹੈਗਾ, ਜਰੂਰ ਵਿਖਾਵਾਂਗੇ ਤੁਹਾਨੂੰ ਤੇ ਜਰੂਰ ਸੰਪਰਕ ਕਰਿਓ ਬਾਈ ਨਾਲ।
ਟਰੋਫੀ ਵਗੈਰਾ ਜੋ ਫੁੱਲ ਆ ਸਾਰਾ ਕੁਛ।
ਜਿਹੜਾ ਵੀ ਸਮਾਨ ਬਾਈਆਂ ਦਾ ਮੇਲੇ ਤੇ ਜਿੱਤਿਆ ਇਹਨੇ, ਉਹ ਸਾਰਾ ਵਿਖਾਵਾਂਗੇ ਤੁਹਾਨੂੰ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਿਆ ਕਰੂ। ਤੇ ਧੰਨਵਾਦ ਵੀਡੀਓ ਦੇਖਣ ਲਈ।